ਪਹਿਲਾਂ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
She is the
God bless you. Congratulations. Congratulations.
ਆਓ ਜੀ, ਇੱਧਰ ਆਓ, ਇੱਧਰ ਆਓ, ਚਾਚਾ ਤਾਇਆ ਆਓ ਜੀ, ਇੱਧਰ ਆਓ।
ਆਓ।
ਡੈਡੀ ਜੀ।
Hard work is really very important. ਦੇਖੋ, ਮਿਹਨਤ ਤਾਂ ਹੁਣ ਹਰੇਕ ਚੀਜ਼ ਵਾਸਤੇ ਹੀ ਕਰਨੀ ਪੈਂਦੀ ਹੈ। ਇੱਕ ਦਿਨ ਵਿੱਚ 6-7 ਘੰਟੇ ਤਾਂ ਪੜ੍ਹਨਾ ਹੀ ਪੈਂਦਾ ਹੈ, ਅਗਰ ਇੰਨੀ ਵਧੀਆ ਸਕੋਰ ਕਰਨਾ ਹੈ ਤਾਂ।
ਕਿੰਨਾ ਕੁ ਸਹਿਯੋਗ ਰਿਹਾ ਮੰਮੀ ਪਾਪਾ ਦਾ, ਟੀਚਰ?
ਦੇਖੋ, ਪੇਰੈਂਟਸ ਨੇ ਤਾਂ ਬਹੁਤ ਜ਼ਿਆਦਾ ਇੰਕਰੇਜ ਕੀਤਾ ਹਰੇਕ ਚੀਜ਼ ਵਿੱਚ, ਈਵਨ ਸਪੋਰਟਸ, ਸਟੱਡੀਜ਼, ਹਰੇਕ ਚੀਜ਼ 'ਚ ਬਹੁਤ ਇੰਕਰੇਜ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਸਕੂਲ ਨੂੰ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ, ਟੀਚਰਸ ਨੇ, ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਪ੍ਰਿੰਸੀਪਲ ਮੈਮ, ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਮਿਹਨਤ ਤਾਂ ਅਸੀਂ ਕੀਤੀ, ਪਰ ਗਾਈਡ ਤਾਂ ਉਹਨਾਂ ਨੇ ਹੀ ਕੀਤਾ।
ਏਮ ਕੀ ਹੈਗਾ ਅੱਗੇ?
ਮੈਂ ਚਾਹੁੰਦੀ ਹਾਂ ਕਿ ਮੈਂ UPSC ਕਰਕੇ IAS officer ਬਣਾਂ। ਮੈਂ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਗੁਰੂਹਰਸਹਾਏ ਦਾ ਨਾਮ ਚਮਕਾਣਾ?
ਹਾਂਜੀ, ਡੈਫੀਨੇਟਲੀ।
ਦੇਖ ਲਓ ਜੀ, ਅੱਜ ਕੱਲ੍ਹ ਕੰਪੀਟੀਸ਼ਨ ਇੰਨਾ ਜ਼ਿਆਦਾ ਹੈ। ਮੈਂ ਕਹਿੰਦਾ ਕਿ ਇਹ ਸਾਰਾ ਕ੍ਰੈਡਿਟ ਬੱਚਿਆਂ ਨੂੰ ਜਾਂਦਾ ਹੈ, ਕਿਉਂਕਿ ਬੱਚੇ ਆਪ ਬਹੁਤ ਐਂਬੀਸ਼ੀਅਸ ਹੈਗੇ ਆ, ਬਹੁਤ ਮਿਹਨਤੀ ਹੈ ਤੇ ਬਹੁਤ ਸੀਰੀਅਸ ਹੈਗੇ ਆ। ਜਿਵੇਂ ਪੁਰਾਣੀ ਜਨਰੇਸ਼ਨ ਹੁੰਦੀ ਸੀ ਨਾ, ਆਪਾਂ ਬਾਹਰ ਜ਼ਿਆਦਾ ਖੇਡਦੇ ਰਹਿੰਦੇ ਸੀ, ਪੜ੍ਹਾਈ ਸਿਰਫ ਸਕੂਲ ਜਾਈਦਾ ਸੀ, ਕਰਕੇ ਆ ਜਾਈਦਾ ਸੀ, ਅਸੀਂ ਐਵੇਂ ਕਰਦੇ ਸੀ, ਕੋਈ ਘਰ ਆ ਕੇ ਕੋਈ ਘੱਟ ਹੀ ਪੜ੍ਹਿਆ ਸੀ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਹੈਗੇ ਆ, ਦੇ ਵੈਰੀ ਸੀਰੀਅਸ। ਉਹਨਾਂ ਨੇ ਏਮ ਪਹਿਲਾਂ ਹੀ ਬਣਾਏ ਹੋਏ ਆ। ਸਿਆਣੇ ਬਹੁਤ ਹੈ। ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈਗੀ ਹੈ, ਸਿਆਣੀ ਬਹੁਤ ਹੈ। ਇਹਨਾਂ ਦੇ ਕਲੈਰਿਟੀ ਬਹੁਤ ਹੈ ਮਾਈਂਡ ਦੀ। ਸਾਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਕਰਨਾ ਕੀ ਅਸੀਂ ਸਾਨੂੰ 22 23 ਸਾਲ ਦੀ ਉਮਰ ਤੇ ਨਹੀਂ ਪਤਾ ਸੀ ਅਸੀਂ ਕਰਨਾ ਕੀ ਹੈਗਾ, ਪਰ they know, most of them, 90% of the generation knows ਕਿ ਅਸੀਂ ਆਹ ਕਰਨਾ ਹੈ। ਜਿਵੇਂ ਆ ਬੇਟੀ ਨੇ ਕਿਹਾ ਕਿ ਮੈਂ I want to do UPS, UPSC, ਕਹਿੰਦੀ ਮੈਂ IAS ਬਣਨਾ ਹੈ, ਮੈਂ IPS ਬਣਨਾ ਹੈ। ਤੇ ਮੈਂ ਤੁਹਾਨੂੰ ਇਹ ਵਾਅਦੇ ਨਾਲ ਕਹਿ ਰਿਹਾ, ਅੱਜ ਅਜੇ ਇਹਨੂੰ 7 ਸਾਲ ਲੱਗਣੇ ਆ ਉਹਨੂੰ ਕਹਿੰਦੇ ਇਹ ਸਾਰਾ ਕੁਝ ਕਰਨ ਨੂੰ, ਪਰ I can tell you, 7 ਸਾਲ ਪਹਿਲਾਂ ਮੈਂ ਪ੍ਰੈਡਿਕਸ਼ਨ ਦੇ ਰਿਹਾ, ਇਹ 100% ਇਹ ਆਪਦੇ ਗੋਲ 'ਚ ਅਚੀਵ ਕਰ ਲੇਗੀ। She will be 100% successful, ਕਿਉਂਕਿ ਇਹ ਕਲੈਰਿਟੀ ਬਹੁਤ ਜ਼ਿਆਦਾ ਹੈ, ਮਿਹਨਤ ਹੈਗੀ ਹੈ, ਪੇਰੈਂਟਸ ਦੀ ਸਪੋਰਟ ਹੈ, ਹੋਰ ਕੋਈ ਚੀਜ਼ ਚਾਹੀਦੀ ਨਹੀਂ, ਕੋਈ ਡਿਸਟਰੈਕਸ਼ਨ ਨਹੀਂ ਹੈਗੀ। ਸੋ ਮੇਨ ਚੀਜ਼ ਹੈ। ਸੋ it's ਸਾਰੇ ਬੱਚਿਆਂ ਦਾ, ਮੈਂ ਸਾਰਿਆਂ ਨੂੰ, ਕਈ ਪਰਿਵਾਰਾਂ ਦੇ ਬੱਚਿਆਂ ਦੇ ਰਿਜ਼ਲਟਸ ਬਹੁਤ ਚੰਗੇ ਆਏ, ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਇਕੱਲੇ ਇਸ ਬੇਟੀ ਨੂੰ ਨਹੀਂ, ਕਿਉਂਕਿ ਖੇੜਾ ਪਰਿਵਾਰ 'ਚ ਤਾਂ ਵੈਸੇ ਮੇਰੇ ਇਹਨਾਂ ਨਾਲ ਪੁਰਾਣੇ ਸਾਂਝ ਹੈਗੇ। ਤਾਂ ਮੈਂ ਕਿਹਾ ਅੱਜ ਕੁਦਰਤੀ ਗੱਲ ਹੋਈ, ਮੈਂ ਕਿਹਾ ਮੈਂ ਆ ਰਿਹਾ ਤੇ ਕਹਿੰਦੇ ਜ਼ਰੂਰ ਆਉਣਾ ਹੈ। ਤੇ ਪਰ ਸਾਰੇ ਬੱਚਿਆਂ ਨੇ ਹੀ ਬਹੁਤ ਬਹੁਤ ਪਰਿਵਾਰਾਂ ਦੇ ਬੱਚਿਆਂ ਨੇ, ਕੋਈ 96, ਕੋਈ 97, ਕੋਈ 98, ਇਹ ਤਾਂ ਹੀ ਉਹਨੂੰ ਕਹਿੰਦੇ 90s ਦਾ ਐਵੇਂ ਬਣਾਤੇ ਉਹਨਾਂ ਨੇ। ਸਾਡੇ ਟਾਈਮ ਕਿਸੇ ਕਿਸੇ ਕੋਲ ਆਉਂਦੇ ਹੁੰਦੇ ਸੀ।
ਇਸ ਇਲਾਕੇ ਜਿਹੜੇ ਦੂਸਰੇ ਬੱਚੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਸੇਜ ਇਹ ਹੈਗਾ ਕਿ ਤੁਸੀਂ ਦੇਖੋ, ਜੇ ਇਹ ਕਰ ਸਕਦੀ ਹੈ, ਜੇ ਕਿੱਟੂ ਜੀ ਦਾ ਬੇਟਾ ਕਰ ਸਕਦਾ ਹੈ ਜਾਂ ਹੋਰ ਕੋਈ ਕਰ ਸਕਦਾ ਹੈ, ਢੀਂਗਰਾ ਪਰਿਵਾਰ ਕਰ ਸਕਦਾ ਹੈ, ਸਤਪਾਲ ਜੀ ਦੀ ਬੇਟੀ ਨੇ ਇੰਨੇ ਚੰਗੇ ਨੰਬਰ ਲਏ ਹੈ, ਤੇ ਤੁਸੀਂ ਵੀ ਇਹ ਆਪਦਾ ਏਮ ਕਲੈਰਿਟੀ ਰੱਖੋ। ਵੀ ਆਰ ਪ੍ਰਾਊਡ ਕਿ ਸਾਡੇ ਛੋਟੇ ਜਿਹੇ ਸ਼ਹਿਰ ਚੋਂ, ਗੁਰੂਹਰਸਹਾਏ ਦੇ ਸ਼ਹਿਰ ਚੋਂ ਮਿਹਨਤ ਕਰਕੇ ਤੁਸੀਂ ਅੱਗੇ ਨਿਕਲੋਗੇ। ਜਦੋਂ ਤੁਸੀਂ ਕਿਤੇ ਲੱਗੋਗੇ, ਬੇਸ਼ੱਕ ਆਈਏਐਸ ਬਣਨ, ਬੇਸ਼ੱਕ ਬਿਜ਼ਨਸ ਕਰਨ, ਬੇਸ਼ੱਕ ਡਾਕਟਰ ਬਣਨ, ਬੇਸ਼ੱਕ ਹੋਰ ਇੰਜੀਨੀਅਰ ਬਣਨ, ਜਿੱਥੇ ਵੀ ਜਿਹੜੀ ਫੀਲਡ ਜਾਓਗੇ, ਵੀ ਫੀਲ ਪ੍ਰਾਊਡ ਕਿ ਸਾਡੇ ਬੱਚੇ ਅੱਗੇ ਲੱਗੇ ਹੋਏ ਆ ਤੇ ਲੋਕਾਂ ਨੂੰ ਮੋਟੀਵੇਸ਼ਨ ਮਿਲੇਗੀ, ਨਵੀਂ ਜਨਰੇਸ਼ਨ ਨੂੰ, ਅਗਲੀ ਜਨਰੇਸ਼ਨ ਨੂੰ ਮੋਟੀਵੇਸ਼ਨ ਮਿਲੇਗੀ, ਅਸੀਂ ਵੀ ਕੁਝ ਕਰੀਏ।
ਰਾਣਾ ਸੋਢੀ ਜੀ ਨੂੰ ਇਸ ਇਲਾਕੇ ਨੇ 20 ਸਾਲ ਲਗਾਤਾਰ ਪ੍ਰੇਮ ਪਿਆਰ ਬਣਾਇਆ, ਇੱਥੋਂ ਚੁਣਿਆ। ਕਈ ਬੱਚੇ ਗਰੀਬੀ ਕਾਰਨ ਇਸ ਤਰ੍ਹਾਂ ਦੀਆਂ ਡਿਗਰੀਆਂ ਨਹੀਂ ਕਰ ਪਾਉਂਦੇ। ਕੀ ਵੀ ਰਾਣਾ ਸਾਹਿਬ ਉਹਨਾਂ ਨੂੰ ਸਪੋਰਟ ਕਰਨਗੇ ਜਿਹੜੇ ਬੱਚੇ ਇਸ ਤਰ੍ਹਾਂ ਦੇ ਕੁਝ ਕਰਨਾ ਚਾਹੁੰਦੇ ਨੇ?
100% ਪਹਿਲਾਂ ਵੀ ਕਰਦੇ ਆਏ ਆ। ਜਿੱਥੇ ਵੀ ਕਿਸੇ ਨੂੰ ਲੋੜ ਹੋਏਗੀ, ਜੇ ਕੋਈ ਮੈਰਿਟ ਤੇ ਹੁੰਦੀ ਕੋਈ ਚੀਜ਼, ਜਿਹੜਾ ਬੱਚਾ ਜਿਹਦੇ ਉਹਨੂੰ ਭੁੱਖ ਹੈਗੀ ਕਿ ਮੈਂ ਪੜ੍ਹਨਾ ਹੈ, ਮੈਂ ਕੁਝ ਕਰਨਾ ਹੈ, ਤੇ ਉਹਨਾਂ ਦੇ ਹਾਲਾਤ ਨਹੀਂ ਅਲਾਉ ਕਰਦੇ, 110% ਇਹ ਆਪਣਾ ਇੱਕ ਹਿਊਮੈਨਿਟੇਰੀਅਨ ਗਰਾਊਂਡ ਤੇ ਆਪਣਾ ਫਰਜ਼ ਬਣਦਾ। ਇਕੱਲੇ ਰਾਣਾ ਸਾਹਿਬ ਨੇ, ਸਾਡਾ ਫਰਜ਼ ਬਣਦਾ ਹੈ, ਕਰਨਾ ਹੀ ਕਰਨਾ ਹੈ, not as a public figure, ਵੈਸੇ ਹੀ ਕਰਨਾ ਹੈ। ਆਪਾਂ ਕਿੰਨਾਂ ਦੀ ਮਦਦ ਕਰੀਦੀ ਹੁੰਦੀ ਹੈ, ਕਿਸੇ ਦਾ ਇਲਾਜ ਕਰਾਤਾ, ਕਿਸੇ ਦਾ ਕੁਝ, ਪਰ ਇਹ ਤਾਂ ਬੱਚੇ ਦੀ ਇੱਕ, ਕਿਉਂਕਿ ਉਹਨੇ ਅੱਗੇ ਜਾ ਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨਾ ਤੇ ਸਾਡੇ ਅੱਗੇ ਬੱਚਿਆਂ ਨੂੰ ਪ੍ਰੇਰਨਾ ਮਿਲਣੀ ਹੈ। ਸੋ ਬਹੁਤ ਵੱਡੀ ਗੱਲ ਹੈ। 100% ਮੈਨੂੰ ਲੱਗ ਰਿਹਾ ਕਿ ਇਹ ਬੱਚਿਆਂ ਨੇ ਹੀ ਸਾਰਾ ਕੁਝ ਕੰਟਰੋਲ ਕਰਨਾ ਅੱਗੇ ਆ ਕੇ। ਜਿਵੇਂ ਹੁਣੇ ਗੱਲ ਕੀਤੀ ਹੈ ਕਿ ਇਹ ਅਫਸਰ ਬਣ ਜਾਣਾ ਇਹਨਾਂ ਨੇ, ਕਿਸੇ ਨੇ ਕੁਝ ਬਣ ਜਾਣਾ, ਕਿਸੇ ਨੇ ਡਾਕਟਰ ਬਣ ਜਾਣਾ। I think ਬਹੁਤ ਵਧੀਆ ਹੋਣਾ। It's small towns, ਇਹ ਜਿੰਨੇ ਵੀ ਲਾਇਕ ਬੱਚੇ ਨਿਕਲ ਰਹੇ, ਵੱਡੇ ਟਾਊਨਸ ਪਿੱਛੇ ਰਹਿ ਗਏ ਹੈ, ਇਹ ਸਮਾਲ ਟਾਊਨਸ ਨਿਕਲ ਰਹੇ। ਤੁਸੀਂ ਦੇਖੋ ਇਹਨਾਂ ਨੇ ਅੱਗੇ ਜਾ ਕੇ, ਤੁਸੀਂ ਦੇਖੋ ਕਿ ਆਉਣ ਵਾਲੇ ਟਾਈਮ 'ਚ, ਮੈਂ ਕਿਆ ਪ੍ਰੈਡਿਕਸ਼ਨ ਕੀਤੀ ਹੈ, ਇਹਦੀ ਕਲੈਰਿਟੀ ਇੰਨੀ ਵਧੀਆ ਹੈਗੀ ਹੈ ਕਿ within next 7-8 years she will be an officer, ਜਿਹੜੇ ਵੀ ਆਪਦੇ ਲਾਈਨ 'ਚ ਜਾਏਗੀ।
ਹੀਰਾ ਜੀ, ਸਰਕਾਰੀ ਸਕੂਲ ਆਫ ਐਮੀਨੈਂਸ ਹੈ ਗੁਰੂਹਰਸਹਾਏ, ਉੱਥੇ ਤਿੰਨ ਟੀਚਰ ਹੀ ਨਹੀਂ, ਕੈਮਿਸਟਰੀ ਦਾ ਟੀਚਰ ਨਹੀਂ ਹੈ, ਪੰਜਾਬੀ ਦਾ ਨਹੀਂ ਹੈ, ਇੰਗਲਿਸ਼ ਦਾ ਨਹੀਂ ਹੈ, ਫਿਰ ਵੀ ਬੱਚੇ ਮੈਰਿਟ ਲੈ ਕੇ ਆਏ।
ਦੇਖੋ, ਇਹ ਟੀਚਰਸ ਦੀ ਕਮੀ ਜ਼ਰੂਰ ਹੈਗੀ ਹੈ। ਇਹ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਇਹਨੂੰ ਠੀਕ ਕਰਨਾ। ਤੁਸੀਂ ਨੋਟਿਸ 'ਚ ਲਿਆਂਦਾ ਹੈ, ਇਹਦਾ ਮੁੱਦਾ ਵੀ ਚੱਕਨੇ ਆ ਤੇ ਲਿਆਉਣਾ ਵੀ ਚਾਹੀਦਾ ਸਰਕਾਰ ਨੂੰ, ਇਹਨਾਂ ਨੂੰ ਪਤਾ ਵੀ ਹੋਏਗਾ। ਪਰ ਜਿਹੜੀ ਤੁਸੀਂ ਗੱਲ ਕੀਤੀ ਹੈ, ਗਰਲਜ਼ ਹਾਈ ਸਕੂਲ ਤੁਸੀਂ ਦੇਖਿਆ ਹੀ ਹੈ, ਇਹ ਰਾਣਾ ਜੀ ਨੇ ਜਦੋਂ ਆਪਣੀ ਪਿਛਲੀ ਵਾਰੀ ਸਰਕਾਰ 'ਚ ਸੀ, ਰਾਣਾ ਜੀ ਨੇ ਉਹ ਆਪਦਾ ਮੁੱਦਾ ਬਣਾ ਲਿਆ ਸੀ ਕਿ ਮੈਂ ਐਜੂਕੇਸ਼ਨ ਤੇ ਪੈਸੇ ਬਹੁਤ ਲਾਣੇ ਆ ਤੇ we spend nearly 40 crores on schools upgradation. ਤੇ ਤੁਸੀਂ ਦੇਖਿਆ ਗਰਲਜ਼ ਸਕੂਲ ਅੱਜ ਟੌਪ ਦਾ ਸਕੂਲ ਹੈ, ਕਿਸੇ ਤੋਂ ਕੋਈ ਚੀਜ਼ ਤੋਂ ਪਿੱਛੇ ਨਹੀਂ ਹੈਗਾ। ਕੋਈ ਚੀਜ਼ ਆਪਾਂ ਕਹੀਏ ਕਿ ਫੈਸਿਲਿਟੀ, ਹਾਂ, ਇਹ ਨਹੀਂ ਮੈਂ ਕਹਿੰਦਾ ਕਿ ਆਪਾਂ we are there, but ਤੁਸੀਂ ਦੇਖੋ ਜਰਨੀ ਕਿੱਥੋਂ ਕਿੱਥੇ ਪਹੁੰਚੀ ਹੈ। ਉਹ ਸਕੂਲ 'ਚ ਮੇਰੇ ਖਿਆਲ 4-5 ਕਰੋੜ ਰੁਪਏ ਲੱਗੇ ਉਸ ਸਕੂਲ ਦੇ ਵਿੱਚ ਉਹ 5 ਸਾਲਾਂ ਦੇ ਵਿੱਚ। So it's a very big thing ਕਿ ਸਕੂਲ ਦੇ ਉੱਤੇ ਇਹ ਜਿਹੜਾ ਰਿਜ਼ਲਟ ਆ ਰਿਹਾ ਕਿ ਇਹ ਮੋਟੀਵੇਸ਼ਨ ਹੁੰਦੀ ਬੱਚਿਆਂ ਨੂੰ, ਚੰਗੇ ਮਾਹੌਲ 'ਚ ਪੜ੍ਹਾਉਣਾ, ਚੰਗਾ ਐਨਵਾਇਰਮੈਂਟ ਹੋਵੇ, ਚੰਗੀ ਸਹੂਲਤਾਂ ਮਿਲੀਆਂ ਹੋਣ ਤੇ ਬੱਚੇ ਵੀ ਪੜ੍ਹਾਉਂਦੇ ਤੇ ਟੀਚਰਸ ਵੀ ਖੁਸ਼ ਹੋ ਕੇ ਪੜ੍ਹਾਉਂਦੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਹੀਰਾ ਸੋਢੀ ਸਾਡੇ ਕੋਲ ਆਏ, ਤੁਸੀਂ ਸਾਰੇ ਆਏ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸਾਨੂੰ ਜੀ।
ਸਾਡੀ ਗੁੜੀਆ ਨੇ ਬਹੁਤ ਵਧੀਆ ਮੁਕਾਮ ਹਾਸਿਲ ਕੀਤਾ ਜੀ, ਇਹਦੇ ਕ੍ਰੈਡਿਟ ਜਾਊਗਾ ਜੀ ਇਹਦੇ, ਬਹੁਤ ਬਹੁਤ ਵਧੀਆ ਜੀ।
ਜਦੋਂ ਬੱਚਾ ਪੜ੍ਹਦਾ ਸੀ, ਕਿੰਨੀ ਕੁ ਦੇਰ ਤੱਕ ਪੜ੍ਹਦਾ ਰਹਿੰਦਾ ਸੀ? ਤੁਸੀਂ ਬਿਜ਼ਨਸ ਤੋਂ ਆਉਂਦੇ ਆਪਣੀ ਦੁਕਾਨਦਾਰੀ ਤੋਂ।
ਸਰ, ਅਸੀਂ ਤਾਂ 8, 8:30 ਵਜੇ ਘਰ ਆਉਂਦੇ ਸੀ, ਲੇਕਿਨ ਸਵੇਰ ਮਤਲਬ ਦੇ 2-3 ਵਜੇ ਤੱਕ ਵੇਖੀਦਾ ਸੀ, ਦੋਨੇ ਭੈਣਾਂ ਹੀ ਇਕੱਠੀਆਂ ਪੜ੍ਹਦੀਆਂ ਰਹਿੰਦੀਆਂ ਸੀ। ਪੂਰੀ ਮਿਹਨਤ ਕੀਤੀ ਜੀ ਇਹਨਾਂ ਨੇ ਜੀ।
ਤੁਹਾਨੂੰ ਉਮੀਦ ਸੀ ਬੇਟੀ ਐਸਾ ਮੁਕਾਮ ਹਾਸਿਲ ਕਰੇਗੀ?
ਬਿਲਕੁਲ ਪੂਰੀ ਉਮੀਦ ਸੀ, ਬਲਕਿ ਇਹਨਾਂ ਨੇ ਪਹਿਲਾਂ ਹੀ ਕਹਿ ਰੱਖਿਆ ਸੀ ਵੀ ਅਸੀਂ ਆਪਣੀ ਪਹਿਲਾਂ ਹੀ ਮਤਲਬ ਵਧੀਆ ਵੀ ਨੰਬਰ ਲਾਂਗੇ, ਅਸੀਂ ਪਹਿਲਾਂ ਹੀ ਮੀਡੀਆ ਵਾਲੇ ਬੁਲਾ ਕੇ ਰੱਖਿਆ ਜੀ। ਇਹ ਪਹਿਲਾਂ ਹੀ ਗੱਲ ਇਹਨੇ ਕਲੀਅਰ ਕਰ ਚੁੱਕੀ ਸੀ ਉਹ, ਔਰ ਇਹ ਕੰਮ ਕਰ ਲਿਆ ਇਹਨੇ, ਹਾਸਿਲ ਮੁਕਾਮ ਕਰ ਲਿਆ ਹੈ। ਜੋ ਕਿਹਾ ਸੀ ਉਹ ਕਰਕੇ ਵਿਖਾਇਆ ਹੈ।
ਬੇਟੀ ਨੇ ਟਾਰਗੇਟ ਨੂੰ ਪਾਸ ਕੀਤਾ ਹੈ, ਦੂਜਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੂਜਿਆਂ ਨੂੰ ਮੈਸੇਜ ਦੇਣਾ, ਸਾਰੇ ਹੀ ਆਪਦੇ ਬੱਚਿਆਂ ਨੂੰ ਇੰਨਾ ਪੜ੍ਹਾਉਣ, ਕਾਬਲ ਕਰਨ, ਸਾਰੇ ਹੀ ਵੱਧ ਤੋਂ ਵੱਧ ਨੰਬਰ ਲੈਣ ਜੀ।